ਦੇਸ਼ ਭਰ ਦੇ ਵਿੱਚ ਅੱਜ ਟਰੱਕਾਂ ਵੱਲੋਂ ਹੜਤਾਲ ਕਰਨ ਤੋਂ ਬਾਅਦ ਜਿੱਥੇ ਕਿ ਹਰੇਕ ਚੀਜ਼ ਦੀ ਕਟੌਤੀ ਵੇਖਣ ਨੂੰ ਮਿਲੂਗੀ, ਉੱਥੇ ਪੰਪਾਂ ਦੇ ਵਿੱਚ ਵੀ ਰੌਣਕਾਂ ਵੇਖਣ ਨੂੰ ਮਿਲ ਰਹੀਆਂ। ਮੈਂ ਤੁਹਾਨੂੰ ਤਸਵੀਰਾਂ ਵਿਖਾ ਦੇਵਾਂ ਕਿ ਬੇਸ਼ੱਕ ਜਿਹੜਾ ਹੈਗਾ ਲੋਕ ਲਗਾਤਾਰ ਤੇਲ ਪਵਾ ਰਹੇ ਹੈਗੇ, ਕਿਉਂਕਿ ਟਰੱਕਾਂ ਦੀ ਹੜਤਾਲ ਕਾਰਨ ਜਿਹੜਾ ਪੰਪਾਂ ਤੇ ਤੇਲ ਮੁੱਕਣ ਕਿਨਾਰੇ ਹੈਗਾ, ਜਿਸ ਕਰਕੇ ਲੋਕ ਜਿਹੜੇ ਹੈਗਾ ਧੜਾ ਧੜ ਤੇਲ ਪਵਾਉਣ ਰਹੇ ਹੈਗੇ ਤਾਂ ਜੋ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਬੇ ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲੋਕ ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਆਪਣੇ ਵਹੀਕਲਾਂ ਦੇ ਉੱਤੇ, ਸਕੂਟਰ, ਮੋਟਰਸਾਈਕਲਾਂ ਦੇ ਉੱਤੇ ਤੇਲ ਲਗਾਤਾਰ ਤੇਲ ਪਵਾ ਰਹੇ ਹੈਗੇ ਆ। ਇੱਥੋਂ ਤੱਕ ਕਿ ਆਪਦੇ ਕੋਲੇ ਸਟਾਕ ਰੱਖਣ ਲਈ ਕੈਨੀਆਂ ਦਾ ਵੀ ਇਸਤੇਮਾਲ ਕਰ ਰਹੇ ਹੈਗੇ ਆ। ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੀ ਕਟੌਤੀ ਆ ਰਹੀ ਹੈ। ਕੀ ਨਾਮ ਤੁਹਾਡਾ?
ਪ੍ਰਦੀਪ ਜੀ।
ਕੀ ਕਹਿਣਾ ਚਾਹੋਗੇ ਵੀ ਜਿਹੜਾ ਅੱਜ ਤੇਲ ਪਵਾ ਰਹੇ ਹੈਗੇ ਆ, ਵੀ ਕੀ ਕਿਸ ਤਰ੍ਹਾਂ ਦੀਆਂ ਲਾਈਨ 'ਤੇ ਕਰਨਾ ਪੈ ਰਿਹਾ?
ਕੋਈ ਲਾਈਨ ਨਹੀਂ ਟਾਈਮ ਲੱਗਿਆ ਜੀ, ਪੰਜ ਮਿੰਟ ਲੱਗੇ ਸਿਰਫ ਓਨਲੀ।
ਜੇਕਰ ਐਸੇ ਤਰ੍ਹਾਂ ਪੰਪਾਂ ਦੇ ਉੱਤੋਂ ਤੇਲ ਖਤਮ ਹੋ ਜਾਂਦਾ ਤਾਂ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਕੀ ਨਾਂ ਤੁਹਾਡਾ ਜੀ?
ਭਾਈ, ਇਹਨਾਂ ਨਾਲ ਗੱਲ ਕਰੀ, ਰਮੇਸ਼ ਕੁਮਾਰ ਜੀ।
ਕੀ ਕਹਿਣਾ ਚਾਹੋਗੇ ਵੀ ਅੱਜ ਤੇਲ ਜਿਹੜਾ ਲੈਣ ਆਏ ਰਹੇ ਹੈਗੇ ਆ, ਵੀ ਕੀ ਲੱਗਦਾ ਹੈਗਾ ਪੰਪਾਂ ਦੇ ਉੱਤੇ ਤੇਲ ਮੁੱਕਣ ਕਰਕੇ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ?
ਇਹ ਹਾਂਜੀ ਹਾਂਜੀ।
ਇਹ ਲੋਕ ਜਿਹੜੇ ਹੈਗੇ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਪੱਧਰ ਦੇ ਉੱਤੇ ਪੰਪਾਂ ਦੇ ਉੱਤੇ ਰੌਣਕਾਂ ਵੇਖੀਆਂ ਜਾ ਸਕਦੀਆਂ, ਕਿਉਂਕਿ ਲੋਕਾਂ ਨੂੰ ਇਹ ਹੈਗਾ ਵੀ ਜੇਕਰ ਪੰਪਾਂ ਦੇ ਉੱਤੇ ਤੇਲ ਮੁੱਕ ਜਾਂਦਾ, ਕਿਉਂਕਿ ਟਰੱਕਾਂ ਵਾਲਿਆਂ ਦੀ ਹੜਤਾਲ ਦੇ ਕਾਰਨ ਜਿਹੜਾ ਹੈਗਾ ਪੰਪਾਂ ਦੇ ਉੱਤੇ ਸਪਲਾਈ ਨਹੀਂ ਹੋਊਗੀ, ਜਿਸ ਕਰਕੇ ਲੋਕ ਲਗਾਤਾਰ ਆਪਣੇ ਵਹੀਕਲਾਂ ਦੇ ਵਿੱਚ ਜਿਹੜਾ ਹੈਗਾ ਤੇਲ ਪਵਾ ਰਹੇ। ਮੈਂ ਤੁਹਾਨੂੰ ਪਿੱਛੇ ਤਸਵੀਰਾਂ ਹੋਰ ਵੀ ਵਿਖਾ ਦੇਵਾਂ ਕਿ ਲੋਕ ਆਪਣੀਆਂ ਕੈਨੀਆਂ ਦਾ ਵੀ ਇਸਤੇਮਾਲ ਕਰ ਰਹੇ ਹੈਗੇ, ਕਿਉਂਕਿ ਕੈਨੀਆਂ ਦੇ ਵਿੱਚ ਸਟਾਕ ਕਰਨ ਕਹਿ ਰਹੇ ਹੈਗੇ ਵੀ ਸਟਾਕ ਕਰਕੇ ਰੱਖਣਗੇ ਤਾਂ ਜੋ ਪਿਛਲੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਸਾਡੇ ਨਾਲ ਕੁਝ ਹੋਰ ਵੀ ਲੋਕ ਹੈਗੇ ਆ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ। ਕੀ ਨਾਂ ਤੁਹਾਡਾ ਜੀ?
ਸਰ, ਸ਼ੁਭਮ ਕੁਮਾਰ।
ਕੀ ਕਹਿਣਾ ਚਾਹੋਗੇ ਵੀ ਜਿਹੜਾ ਹੈਗਾ ਤੇਲ ਅੱਜ ਪਵਾ ਰਹੇ,
ਸਰ, ਜੋ ਮੁਸ਼ਕਲਾਂ ਆ ਰਹੀਆਂ ਜੀ, ਉਹਦੇ ਨਜ਼ਰ ਤੇ ਆਪਾਂ ਆਪਦੀ ਮ- ਜ਼ਰੂਰਤ ਮੁਤਾਬਕ ਲੈ ਰਹੇ ਹਾਂ ਜੀ ਤੇਲ ਜਿਹੜਾ ਪਵਾ ਰਹੇ ਹਾਂ, ਟੈਂਕ ਵਹੀਕਲ ਫੁੱਲ ਕਰਾ ਰਹੇ ਹਾਂ, ਟੈਂਕੀਆਂ ਫੁੱਲ ਕਰਾ ਰਹੇ ਹਾਂ ਵਹੀਕਲ ਮੁਤਾਬਕ।
ਜੇਕਰ ਤੇਲ ਖਤਮ ਹੋ ਜਾਂਦਾ ਤਾਂ ਫਿਰ ਕਿਸ ਤਰ੍ਹਾਂ ਦੀ ਮੁਸ਼ਕਲ ਵੇਖਣੀ?
ਸਰ, ਇਹ ਤਾਂ ਹੁਣ ਕੁਦਰਤ ਵੱਲੋਂ ਹੈ, ਆਪਣੇ ਵੱਲੋਂ ਨਹੀਂ ਹੈਗਾ ਜੀ।
ਜਿਵੇਂ ਕਿ ਇਹਨਾਂ ਨੇ ਵੀ ਜਿਵੇਂ ਕਿ ਇਹਨਾਂ ਨੇ ਵੀ ਦੱਸਿਆ ਹੈਗਾ ਕਿ ਆਪਦੇ ਲਈ ਤੇਲ ਪਵਾ ਰਹੇ ਹੈਗੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਸਾਡੇ ਨਾਲ ਜਿਹੜੇ ਹੈਗੇ ਪੰਪ ਦੇ ਮਾਲਕ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਅੱਜ ਜਿਹੜੀਆਂ ਪੰਪਾਂ ਦੇ ਉੱਤੇ ਰੌਣਕ ਲੱਗੀ ਹੋਈ ਹੈਗੀ ਆ, ਕੀ ਕਹਿਣਾ ਚਾਹੋਗੇ ਵੀ ਕਿੰਨੇ ਕੁ ਪੰਪ ਦੇ ਉੱਤੇ ਸਟਾਕ ਹੈਗਾ?
ਪੰਪ ਤੇ ਲਗਭਗ ਕੋਈ ਪੰਜ ਹਜ਼ਾਰ ਲੀਟਰ ਦਾ ਸਟਾਕ ਹੈਗਾ। ਇਹ ਜਿੰਨੀ ਦੇਰ ਸਟਾਕ ਪਿਆ ਉਨੀ ਦੇਰ ਚੱਲਦਾ ਰਹੇਗਾ, ਜਦੋਂ ਸਟਾਕ ਖਤਮ ਹੋ ਗਿਆ ਤਾਂ ਬਸ।
ਬੇਸ਼ੱਕ ਕੀ ਕਾਰਨ ਕੀ ਹੈਗਾ, ਟਰੱਕਾਂ ਵਾਲਿਆਂ ਦੀ ਹੜਤਾਲ ਹੈਗੀ ਆ, ਜੇਕਰ ਪੰਪ ਪੰਪ ਡੀਜ਼ਲ ਪੈਟਰੋਲ ਦੀ ਸਪਲਾਈ ਨਾ ਆਊਗੀ ਤਾਂ ਪੰਪਾਂ ਦੇ ਉੱਤੇ ਤੇਲ ਅਕਸਰ ਤਾਂ ਖਤਮ ਹੋ ਜਾਊਗਾ।
ਇਹ ਨਹੀਂ, ਅਕਸਰ ਤੱਕ ਖੁੱਲ੍ਹ ਹੜਤਾਲ ਖੁੱਲੂਗੀ ਖੁੱਲੂਗੀ, ਅੱਜ ਖੁੱਲ ਜੇ, ਕੱਲ੍ਹ ਖੁੱਲ ਜੇ। ਇਹ ਡਿਪੂ ਦੇ ਡਰਾਈਵਰਾਂ ਦੀ ਹੜਤਾਲ ਚੱਲ ਰਹੀ ਹੈ।
ਪਰ ਕੀ ਹੈ, ਲੋਕ ਕਿਉਂ ਇਸ ਤੇ ਇਸ ਲਗਾਤਾਰ ਜਿਹੜੇ ਹੈਗੇ ਇਸ ਪਹੁੰਚ ਰਹੇ ਹੈਗੇ ਆ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਵੀ ਆ ਸਕਦੀ ਹੈ?
ਲੋਕਾਂ ਦੇ ਦਿਮਾਗ 'ਚ ਵੀ ਹੜਤਾਲ ਲੰਬੀ ਚੱਲ ਸਕਦੀ ਹੈ, ਇਸ ਕਾਰਨ ਲੋਕ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਵੀ ਜਿਹੜਾ ਹੈਗਾ ਤੇਲ ਮਿਲ ਸਕਦਾ ਹੈਗਾ, ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਨਾ ਹੁੱਲੜਬਾਜ਼ੀ ਕੀਤੀ ਜਾਵੇ?
ਇਹੀ ਹੜਤਾਲ ਕੋਈ ਜ਼ਿਆਦਾ ਲੰਬੀ ਚੱਲਣ ਵਾਲੀ ਨਹੀਂ ਹੈ, ਇੱਕ ਦੋ ਦਿਨ ਹੜਤਾਲ ਹੁੰਦੀ ਹੈ, ਅਕਸਰ ਪਹਿਲਾਂ ਵੀ ਹੁੰਦੀਆਂ ਰਹੀਆਂ ਹੈਗੀਆਂ, ਜਲਦੀ ਖੁੱਲ੍ਹ ਜਾਏਗੀ ਹੜਤਾਲ।
ਇਹ ਪੰਪ ਦੇ ਮਾਲਕ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਬੇਸ਼ੱਕ ਜਿਹੜਾ ਹੈਗਾ ਇਹਨਾਂ ਦੇ ਪੰਪ ਦੇ ਉੱਤੇ ਸਟਾਕ ਜ਼ਰੂਰ ਪਿਆ ਹੈਗਾ, ਪਰ ਲੋਕ ਜਿਹੜੇ ਹੈਗੇ ਆ ਆਪਣੇ ਮੁਨਾਫੇ ਲਈ ਲਗਾਤਾਰ ਜਿਹੜੇ ਹੈਗੇ ਆ ਵਹੀਕਲਾਂ ਦੇ ਵਿੱਚ ਤੇਲ ਪਵਾ ਰਹੇ ਹੈਗੇ ਆ। ਬੇਸ਼ੱਕ ਜਿਹੜੀ ਟਰੱਕਾਂ ਵਾਲਿਆਂ ਦੀ ਹੜਤਾਲ ਹੈਗੀ ਆ, ਇੱਕ ਦਿਨ, ਦੋ ਦਿਨ, ਚਾਰ ਦਿਨ ਚੱਲ ਸਕਦੀ ਆ, ਪਰ ਇਹਨਾਂ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਊਗੀ। ਲਿਵਿੰਗ ਇੰਡੀਆ ਲਈ ਮਨਪ੍ਰੀਤ ਸਿੰਘ, ਮਲੋਟ।